ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਨੂੰ ਨਮਸਕਾਰ ਹੈ ਜਿਨ੍ਹਾਂ ਸਤਿਗੁਰਾਂ ਦੀ ਕਿਰਪਾ ਨਾਲ ਖਾਲਸਾ ਜੀ ਇਹ ਸ੍ਰਿਸ਼ਟੀ ਸਜੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨੇ ਆਪ ਸਵਾਰੀ। ਜਿਸ ਵਾਹਿਗੁਰੂ ਜੀ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਭਾਂਤ ਭਾਂਤ ਦੇ ਲੋਕ ਪੈਦਾ ਕੀਤੇ ਹਨ, ਖੰਡ ਬ੍ਰਹਮੰਡ ਪੈਦਾ ਕੀਤੇ ਹਨ ਖਾਲਸਾ ਜੀ, ਚੰਦਰਮਾ, ਸੂਰਜ, ਆਕਾਸ਼, ਧਰਤੀ ਪੈਦਾ ਕੀਤਾ ਹੈ, ਪਾਣੀ ਪੈਦਾ ਕੀਤਾ ਹੈ, ਪਸ਼ੂ ਪੰਛੀ ਪੈਦਾ ਕੀਤੇ ਹਨ। ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਖਾਲਸਾ ਜੀ, ਇਸ ਧਰਤੀ ਉੱਤੇ ਜੋ ਵੀ ਪੈਦਾ ਹੋਇਆ ਹੈ, ਜੋ ਵੀ ਪੈਦਾ ਮਹਾਰਾਜ ਦੀ ਕਿਰਪਾ ਨਾਲ ਹੋਇਆ ਹੈ, ਉਹਦਾ ਆਪੋ ਆਪਣਾ ਕੋਈ ਨਾ ਕੋਈ ਕਾਰਜ ਹੈ ਖਾਲਸਾ ਜੀ। ਉਹ ਐਵੇਂ ਨਹੀਂ ਧਰਤੀ ਉੱਤੇ ਪੈਦਾ ਹੋ ਗਿਆ, ਉਹਦਾ ਕੋਈ ਨਾ ਕੋਈ ਕਾਰਨ ਹੈ। ਉਹਦਾ ਚਾਹੇ ਅੱਜ ਕੰਮ ਹੋਵੇ, ਚਾਹੇ ਕੱਲ੍ਹ ਨੂੰ ਕੰਮ ਹੋਵੇ, ਚਾਹੇ ਸੌ ਸਾਲ ਬਾਅਦ ਕੰਮ ਹੋਵੇ। ਇਹ ਕਿਣਕਾ ਮਹਾਰਾਜ ਨੇ ਜੋ ਵੀ ਸਾਜ ਦਿੱਤਾ ਹੈ, ਕਿਸੇ ਨਾ ਕਿਸੇ ਕਾਰਨ ਕਰਕੇ ਹੈ, ਆਪਣਾ ਵਜੂਦ ਰੱਖਦਾ ਹੈ ਖਾਲਸਾ ਜੀ। ਰੇਤ ਦਾ ਇੱਕ ਛੋਟਾ ਜਿਹਾ ਕਿਣਕਾ ਵੀ ਆਪਣਾ ਵਜੂਦ ਰੱਖਦਾ ਹੈ। ਮੰਨ ਲਓ ਕੋਈ ਸਾਧੂ ਹੈ, ਕੋਈ ਮਹਾਂਪੁਰਸ਼ ਹੈ, ਕੋਈ ਗੁਰੂ ਕਾ ਸਿੱਖ ਹੈ, ਗੁਰਮੁਖ ਪਿਆਰਾ ਹੈ ਖਾਲਸਾ ਜੀ, ਉਹ ਜਿੱਥੋਂ ਜਿੱਥੋਂ ਲੰਘਦਾ, ਜਿੱਥੋਂ ਜਿੱਥੋਂ ਉਹਦੇ ਚਰਨ ਜਿਹੜੇ ਜਿਹੜੀ ਧਰਤੀ ਨੂੰ, ਜਿਹੜੇ ਜਿਹੜੀ ਧੂੜ ਨੂੰ, ਕਣ ਨੂੰ ਖਾਲਸਾ ਜੀ ਛੂਹ ਕੇ ਲੰਘਦੀ ਹੈ, ਉਹ ਕਣ ਜੇ ਕਿਸੇ ਦੇ ਮੱਥੇ ਨੂੰ ਲੱਗ ਜਾਵੇ ਤੇ ਲੇਖ ਪਲਟ ਦਿੰਦਾ। ਸੋ ਏਡੀ ਮਹਾਰਾਜ ਦੀ ਕਿਰਪਾ ਹੈ ਇਸ ਸ੍ਰਿਸ਼ਟੀ ਉੱਤੇ। ਸੋ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਉੱਤੇ ਮਿਹਰ ਕੀਤੀ ਹੈ, ਸਾਨੂੰ ਖਾਲਸਾ ਜੀ ਇਹ ਦਇਆ ਰੂਪੀ ਧਰਤੀ ਦਿੱਤੀ ਹੈ, ਜਿਹਦੇ ਉੱਤੇ ਅਸੀਂ ਬੈਠਦੇ ਹਾਂ, ਤੁਰਦੇ ਫਿਰਦੇ ਹਾਂ, ਕਾਰ ਵਿਹਾਰ ਕਰਦੇ ਹਾਂ, ਜਿਹਨੂੰ ਮਾਤ ਲੋਕ ਕਿਹਾ ਜਾਂਦਾ। ਇਹ ਧਰਤੀ ਉਸ ਅਕਾਲ ਪੁਰਖ ਨੇ ਸਾਡੇ ਤੇ ਮਿਹਰ ਕਰਕੇ, ਤਰਸ ਕਰਕੇ ਸਾਨੂੰ ਦਿੱਤੀ ਹੈ। ਤੇ ਖਾਲਸਾ ਜੀ, ਆਪਾਂ ਇਸ ਧਰਤੀ ਤੇ ਰਹਿੰਦੇ ਹੋਏ ਵੀ ਇਹ ਕਦੇ ਸੋਚ ਨਹੀਂ ਸਕਦੇ ਕਿ ਸਾਨੂੰ ਮਹਾਰਾਜ ਨੇ ਕਿਹੜੀਆਂ ਕਿਹੜੀਆਂ ਦਾਤਾਂ। ਦੇਖੋ, ਸੂਰਜ ਦਿੱਤਾ ਕਿ ਤੁਹਾਨੂੰ ਚਾਨਣ ਮਿਲੇ ਖਾਲਸਾ ਜੀ, ਕੁਛ ਚੀਜ਼ਾਂ ਵਿਟਾਮਿਨ ਮਿਲਦੇ ਨੇ ਇਸ ਤੋਂ, ਚਾਨਣ ਮਿਲਦਾ, ਅੱਖਾਂ ਨੂੰ ਸਭ ਕੁਝ ਦਿਖਾਈ ਦਿੰਦਾ ਹੈ, ਵਾਹਿਗੁਰੂ ਜੀ ਦੀ ਖੇਡ ਹੈ। ਚੰਦਰਮਾ ਮਹਾਰਾਜ ਨੇ ਦਿੱਤਾ ਹੈ, ਜਿਸ ਕਰਕੇ ਸਾਰੀ ਸ੍ਰਿਸ਼ਟੀ ਖਾਲਸਾ ਜੀ ਜਿਹੜੀ ਵਸ ਰਹੀ ਹੈ, ਵੱਧ ਫੁੱਲ ਰਹੀ ਹੈ। ਇਹ ਕਾਰਨ ਹਨ। ਧੰਨ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੌਵੀ ਅਵਤਾਰ ਵਿੱਚ ਖਾਲਸਾ ਜੀ ਇਹ ਚੰਦਰਮਾ ਦੀ ਵੀ ਜਿਹੜੀ ਕਥਾ ਲਿਖਦੇ ਹਨ, ਤੇ ਇਸ ਕਰਕੇ ਇਹ ਸੀਤਲ ਹੈ ਖਾਲਸਾ ਜੀ। ਸਾਰੀ ਬਨਸਪਤੀ ਨੂੰ ਫਲ ਫੁੱਲ ਲੱਗਦਾ, ਇਸੇ ਕਰਕੇ ਜਦੋਂ ਇਹਦੀਆਂ ਕਿਰਨਾਂ ਪੈਂਦੀਆਂ ਨੇ ਤੇ ਖਾਲਸਾ ਜੀ ਇਹ ਸਾਰੀਆਂ ਜਿਹੜੀਆਂ ਜੜ੍ਹ ਰੂਪੀ ਜਾਂ ਚੇਤਨ ਰੂਪੀ ਚੀਜ਼ਾਂ ਹਨ, ਉਹਨਾਂ ਤੇ ਪ੍ਰਭਾਵ ਪੈਂਦਾ ਹੈ।
ਜਿਵੇਂ ਕਈ ਮਨੁੱਖਾਂ ਨੂੰ ਖਾਲਸਾ ਜੀ ਹਨੇਰ ਚਾਨਣ ਦਾ ਉਹ ਦਿੱਕਤ ਆਉਂਦੀ ਹੈ, ਫਿਰ ਉਹਨਾਂ ਨੂੰ ਟੀਕੇ ਲਾਏ ਜਾਂਦੇ ਆ। ਆਪਣਾ ਸਰੀਰ ਖਾਲਸਾ ਜੀ ਹਰ ਇੱਕ ਪ੍ਰਭਾਵ ਨੂੰ ਫੜਦਾ। ਆਪਣੇ ਸੰਸਾਰ ਵਿੱਚ, ਆਪਣੇ ਪੰਜਾਬ ਵਿੱਚ ਜਾਂ ਆਪਣੇ ਭਾਰਤ ਵਰਸ਼ ਵਿੱਚ ਵੀ, ਜ਼ਿਆਦਾਤਰ ਪੰਜਾਬ ਵਿੱਚ ਸਾਰੀਆਂ ਰੁੱਤਾਂ ਆਉਂਦੀਆਂ ਨੇ। ਸਾਰਾ ਸਾਰੀਆਂ ਰੁੱਤਾਂ ਦਾ ਆਪੋ ਆਪਣਾ ਪ੍ਰਭਾਵ ਹੈ। ਜਦੋਂ ਇੱਕ ਰੁੱਤ ਪਲਟਦੀ ਹੈ, ਦੂਜੀ ਆਉਂਦੀ ਹੈ ਤੇ ਖਾਲਸਾ ਜੀ ਸਰੀਰ ਵਿੱਚ ਬਦਲਾਵ ਆਉਂਦੇ। ਸੋ ਇਸੇ ਪ੍ਰਕਾਰ ਇਹ ਵਾਹਿਗੁਰੂ ਜੀ ਨੇ ਸਾਡਾ ਸਰੀਰ ਤੇ ਸ੍ਰਿਸ਼ਟੀ ਬਣਾਉਣਾ ਕੀਤੀ ਹੈ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਹੈ ਉਹੀ ਸਾਡੇ ਪਿੰਡੇ ਵਿੱਚ ਪਾ ਦਿੱਤਾ ਵਾਹਿਗੁਰੂ ਜੀ ਨੇ। ਸੋ ਇਸ ਕਰਕੇ ਇਹ ਧਰਤੀ ਜਿਹੜੀ ਹੈ ਖਾਲਸਾ ਜੀ, ਇਹ ਮਹਾਰਾਜ ਨੇ ਸਾਨੂੰ ਦਾਨ ਵਿੱਚ ਦਿੱਤੀ ਹੈ। ਆਪਾਂ ਤੇ ਵੱਟ ਤੋਂ ਲੜ ਪੈਂਦੇ ਹਾਂ ਤੇ ਇੱਕ ਦੂਜੇ ਦਾ ਕਤਲ ਕਰ ਦਿੰਦੇ ਹਾਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਰਹਿਣ ਵਾਸਤੇ ਜੀਆਂ ਨੂੰ ਇਹ ਖਾਲਸਾ ਜੀ ਕਿੱਡੀ ਵੱਡੀ ਧਰਤੀ ਦਿੱਤੀ ਹੈ। ਚਾਹੇ ਅਮਰੀਕਾ ਹੋਵੇ, ਕੈਨੇਡਾ ਹੋਵੇ, ਹੋਰ ਵੀ ਕਈ ਦੇਸ਼ ਹੋਣ, ਹੋਰ ਵੀ ਕਈ ਖੰਡ ਬ੍ਰਹਮੰਡ ਹੋਣ, ਖਾਲਸਾ ਜੀ ਕਿੱਡੀ ਵੱਡੀ ਧਰਤੀ ਜੀਵ ਜੰਤੂਆਂ ਨੂੰ ਰਹਿਣ ਵਾਸਤੇ ਸਾਨੂੰ ਸਾਰਿਆਂ ਨੂੰ ਦਿੱਤੀ ਹੈ। ਚੁਰਾਸੀ ਲੱਖ ਜੂਨ ਇਸੇ ਧਰਤੀ ਉੱਤੇ ਵਸੀ ਹੋਈ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਐਡਾ ਪਰਉਪਕਾਰ ਕੀਤਾ ਤੇ ਸਾਰਿਆਂ ਨੂੰ ਰਿਜ਼ਕ ਦੇ ਰਿਹਾ। ਖਾਲਸਾ ਜੀ ਆਪਾਂ ਦਸ ਹਜ਼ਾਰ ਬੰਦੇ ਦੀ ਰੋਟੀ ਲਾਉਣੀ ਹੋਵੇ ਤੇ ਹਲਫ ਜਾਂਦੇ ਹਾਂ। ਉਹ ਅਕਾਲ ਪੁਰਖ ਵਾਹਿਗੁਰੂ ਜੀ ਚੁਰਾਸੀ ਲੱਖ ਜੂਨ ਨੂੰ ਖਾਲਸਾ ਜੀ ਇਸ ਧਰਤੀ ਉੱਤੇ ਬਿਨਾਂ ਵਿਤਕਰੇ, ਬਿਨਾਂ ਵੈਰ ਕਮਾਇਆ ਖਾਲਸਾ ਜੀ ਉਹਨਾਂ ਨੂੰ ਰੋਟੀ ਦੇ ਰਿਹਾ ਤੇ ਜਤਾ ਨਹੀਂ ਰਿਹਾ। ਦੇਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਖਾਲਸਾ ਜੀ ਜੁਗਾ ਜੁਗੰਤਰਾਂ ਤੋਂ ਖਾਲੀ ਖਾਂਦੇ ਆ, ਭਾਵ ਕਿ ਜੋ ਵੀ ਮਹਾਰਾਜ ਸਾਨੂੰ ਬਖਸ਼ਦੇ ਆ, ਖਾਣ ਪੀਣ ਵਾਸਤੇ ਅਸੀਂ ਛਕਦੇ ਹਾਂ, ਦਾਤਾਂ ਮਿਲਦੀਆਂ ਹਨ, ਪਰ ਉਹ ਦੇਣ ਵਾਲਾ ਕਦੇ ਨਹੀਂ ਥੱਕਦਾ। ਉਹ ਨਹੀਂ ਥੱਕ ਸਕਦਾ ਕਿਉਂਕਿ ਉਹ ਦਾਤਾ ਹੈ। ਅਸੀਂ ਭਿਖਾਰੀ ਹਾਂ, ਅਸੀਂ ਲੈ ਲੈ ਕੇ ਵਾਹਿਗੁਰੂ ਦੇ ਦਰੋਂ ਚੀਜ਼ਾਂ ਅੱਕ ਜਾਂਦੇ ਹਾਂ, ਥੱਕ ਜਾਂਦੇ ਹਾਂ। ਉਹਦੀ ਮਹਿਮਾ ਨਹੀਂ ਖਾਲਸਾ ਜੀ ਕੋਈ ਕਰ ਸਕਦਾ, ਉਹ ਏਡਾ ਬੇਅੰਤ ਸਤਿਗੁਰੂ ਹੈ। ਤੇ ਮਹਾਰਾਜ ਕਹਿੰਦੇ ਬੰਦਿਆ ਜੇ ਇੰਨਾ ਕੁਝ ਹੁੰਦੇ ਬਾਵਜੂਦ ਵੀ ਤੂੰ ਬੰਦਗੀ ਨਾ ਕਰੇ, ਤੂੰ ਰੱਬ ਦਾ ਨਾਮ ਨਾ ਲਵੇਂ, ਇਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨਾ ਕੋਈ ਤੈਨੂੰ ਦਿੱਤਾ ਹੈ, ਸੋਹਣੇ ਹੱਥ ਪੈਰ ਦਿੱਤੇ, ਸੋਹਣਾ ਸਰੀਰ ਦਿੱਤਾ, ਘਰ ਬਾਰ, ਬੱਚੇ, ਘਰ ਵਾਲੀ, ਮਾਂ ਪਿਓ, ਹੋਰ ਕਈ ਚੀਜ਼ਾਂ ਮਹਾਰਾਜ ਨੇ ਤੇਰੀ ਝੋਲੀ ਪਾਈਆਂ। ਤੇ ਪਰ ਜੇ ਤੂੰ ਇੱਕ ਕੰਮ ਮੁੱਢ ਹੈ ਜਿਹੜਾ ਜਿਹੜਾ ਮੇਨ ਕੰਮ ਹੈ ਉਹ ਖਾਲਸਾ ਜੀ ਮਹਾਰਾਜ ਕਹਿੰਦੇ ਤੂੰ ਕਰੇ ਹੀ ਨਾ, ਤੇ ਫਿਰ ਤੇਰਾ ਕਾਹਦਾ ਲਾਭ ਹੈ? ਉਹ ਕਿਹੜਾ ਕੰਮ ਹੈ? ਮਹਾਰਾਜ ਕਹਿੰਦੇ ਜਨਮੇ ਕਾ ਫਲ ਕਿਆ ਗਣੀ, ਜਾ ਹਰ ਭਗਤ ਨਾ ਭਾਉ। ਕਹਿੰਦੇ ਇਸ ਸੰਸਾਰ ਵਿੱਚ ਜਨਮ ਲੈਣ ਦਾ ਕੀ ਲਾਭ ਹੈ ਤੇਰਾ ਬੰਦਿਆ, ਕੀ ਫਾਇਦਾ ਹੈ ਜੇ ਤੇਰੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਜੀ ਦੀ ਭਗਤੀ ਹੀ ਪੈਦਾ ਨਹੀਂ ਹੋਈ, ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਪ੍ਰੇਮ ਹੀ ਪੈਦਾ ਨਾ ਹੋਇਆ, ਫਿਰ ਤੇਰਾ ਇਸ ਧਰਤੀ ਤੇ ਆਉਣ ਦਾ, ਇਹ ਮਨੁੱਖਾ ਜਨਮ ਹਾਸਲ ਕਰਨ ਦਾ ਕੀ ਲਾਭ? ਕੋਈ ਲਾਭ ਤੂੰ ਪ੍ਰਾਪਤ ਨਹੀਂ ਕੀਤਾ। ਪੈਦਾ ਖਾਧਾ ਬਾਦ ਹੈ, ਜਾਂ ਮਨ ਦੂਜਾ ਭਾਉ। ਜਿਨ੍ਹਾਂ ਦੇ ਮਨ ਵਿੱਚ ਖਾਲਸਾ ਜੀ ਹੋਰ ਹੋਰ ਮੋਹ ਹਨ, ਪਰਮੇਸ਼ਰ ਅਕਾਲ ਪੁਰਖ ਨੂੰ ਛੱਡ ਕੇ ਤੇ ਹੋਰਾਂ ਚੀਜ਼ਾਂ ਦਾ ਮੋਹ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਪਹਿਨਣਾ, ਭਾਵ ਕੀਮਤੀ ਕੱਪੜੇ ਜਿਹੜੇ ਤਨ ਤੇ ਪਹਿਨਦੇ ਨੇ, ਉਹ ਵੀ ਵਿਅਰਥ ਹਨ। ਜੋ ਖਾਣਾ ਪੀਣਾ ਹੈ, ਜੋ ਕੀਮਤੀ ਭੋਜਨ ਸਵਾਦਲੇ ਭੋਜਨ ਖਾਂਦਾ ਹੈ, ਉਹ ਵੀ ਵਿਅਰਥ ਹਨ। ਖਾਣਾ ਪੀਣਾ ਜਿਹੜਾ ਉਹਨਾਂ ਦਾ ਪਵਿੱਤਰ ਨਹੀਂ ਮੰਨਿਆ ਨਹੀਂ ਜਾਂਦਾ, ਵਿਅਰਥ ਮੰਨਿਆ ਜਾਂਦਾ। ਵੇਖਣ ਸੁਣਨਾ ਝੂਠ ਹੈ, ਮੁਖ ਝੂਠਾ ਆਲਾਓ। ਕਹਿੰਦੇ ਫਿਰ ਉਹਨਾਂ ਜਿਹੜੇ ਪਰਮੇਸ਼ਰ ਦੀ ਜਿਨ੍ਹਾਂ ਦੇ ਹਿਰਦੇ ਵਿੱਚ ਭਗਤੀ ਹੀ ਨਹੀਂ ਹੈ, ਉਹਨਾਂ ਦਾ ਖਾਲਸਾ ਜੀ ਜਿਹੜਾ ਹੈ ਵੇਖਣਾ ਵੀ ਜਿਹੜਾ ਹੈ ਉਹ ਨਾਸਵੰਤ ਹੈ, ਕੰਨਾਂ ਨਾਲ ਸੁਣਨਾ ਵੀ ਨਾਸਵੰਤ ਹੈ, ਤੇ ਮੂੰਹ ਹਮੇਸ਼ਾ ਖਾਲਸਾ ਜੀ ਜਗਤ ਦੀ ਬੁਰਾਈ ਕਰਦੇ ਰਹਿਣਾ, ਮਾੜਾ ਬੋਲਦੇ ਰਹਿਣਾ, ਇਹ ਸਾਰਾ ਕੁਛ ਹੀ ਮਹਾਰਾਜ ਕਹਿੰਦੇ ਕੂੜ ਹੀ ਆ। ਨਾਨਕ ਨਾਮ ਸਲਾਹੇ ਤੂੰ ਹੋਰ ਹਉਮੈ ਆਵੋ ਜਾਓ। ਸਿਰਫ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਹੈ, ਨਾਮ ਦੀ ਪ੍ਰਸ਼ੰਸਾ ਕਰਿਆ ਕਰ ਉਹ ਬੰਦਿਆ, ਨਾਮ ਦੀ ਮਹਿਮਾ ਗਾਇਆ ਕਰ, ਸਿਫਤ ਸਲਾਹ ਨੂੰ ਗਾਇਆ ਕਰ। ਜੇ ਤੂੰ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦੀ ਸਿਫਤ ਸਲਾਹ ਨਹੀਂ ਕਰਦਾ, ਉਹਦੀ ਸਿਫਤ ਸਲਾਹ ਨੂੰ ਭੁਲਾ ਕੇ ਹੋਰ ਪਾਸੇ ਉਦਮ ਕਰਦਾ, ਤੇ ਮਹਾਰਾਜ ਕਹਿੰਦੇ ਉਹ ਹਉਮੈ ਦਾ ਚੱਕਰ ਹੀ ਹੈ, ਉਹਦੇ ਵਿੱਚ ਤੈਨੂੰ ਜੰਮਣ ਤੇ ਮਰਨ ਦਾ ਗੇੜ ਪਾਈ ਰੱਖਣਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਨਮੇ ਕਿਆ ਜਨਮੇ ਕਾ ਫਲ ਕਿਆ ਗਣੀ, ਕੀ ਫਾਇਦਾ ਤੇਰੇ ਮਨੁੱਖਾ ਜਨਮ ਧਾਰੇ ਦਾ, ਜਾ ਹਰ ਭਗਤ ਨਾ ਭਾਉ। ਜੇ ਵਾਹਿਗੁਰੂ ਜੀ ਦੀ ਭਗਤੀ ਹੀ ਤੇਰੇ ਹਿਰਦੇ ਵਿੱਚ ਨਹੀਂ, ਤੇਰੇ ਹਿਰਦੇ ਵਿੱਚ ਵਾਹਿਗੁਰੂ ਜੀ ਪ੍ਰਤੀ ਪ੍ਰੇਮ ਹੀ ਨਹੀਂ ਹੈ, ਤੇ ਫਿਰ ਮਹਾਰਾਜ ਜਿਹੜਾ ਇੰਨੀਆਂ ਦਾਤਾਂ ਤੈਨੂੰ ਦੇ ਦੇ ਕੇ ਰਜਾ ਰਿਹਾ, ਉਹਦੇ ਪ੍ਰਤੀ ਤੇਰੇ ਕੀ ਫਰਜ਼ ਹਨ? ਤੂੰ ਤੇ ਉਹਨੂੰ ਯਾਦ ਤੱਕ ਨਹੀਂ ਕਰਦਾ। ਜਦੋਂ ਤੈਨੂੰ ਬਿਪਤਾ ਪੈ ਜਾਂਦੀ ਹੈ ਉਦੋਂ ਤੈਨੂੰ ਰੱਬ ਯਾਦ ਆ ਜਾਂਦਾ, ਉਵੇਂ ਤੇ ਤੂੰ ਕਦੇ ਮਹਾਰਾਜ ਨੂੰ ਯਾਦ ਨਹੀਂ ਕੀਤਾ। ਸੋ ਇਸ ਕਰਕੇ ਖਾਲਸਾ ਜੀ ਇਹ ਸੰਸਾਰ ਹੈ, ਇੱਥੇ ਵਿਰਲੇ ਵਿਰਲੇ ਹਨ ਜਿਹੜੇ ਵਾਹਿਗੁਰੂ ਜੀ ਨੂੰ ਯਾਦ ਕਰਦੇ, ਵਿਰਲੇ ਵਿਰਲੇ ਹਨ, ਸਾਰੇ ਨਹੀਂ ਹੈਨ ਵਿਰਲੇ ਨਾ ਹੀ ਘਣੇ, ਫੈਲ ਫੱਕੜ ਸੰਸਾਰ। ਮਹਾਰਾਜ ਕਹਿੰਦੇ ਹੈਗੇ ਜ਼ਰੂਰ ਨੇ, ਪਰ ਵਿਰਲੇ ਵਿਰਲੇ ਨੇ, ਘਣੇ ਨਹੀਂ, ਬਹੁਤੇ ਨਹੀਂ ਆ ਜਿਹੜੇ ਮਹਾਰਾਜ ਤੈਨੂੰ ਯਾਦ ਕਰਦੇ, ਤੈਨੂੰ ਨਿਸ਼ਕਾਮ ਸੇਵਦੇ, ਤੇਰੇ ਨਾਲ ਪ੍ਰੇਮ ਕਰਦੇ। ਇਹ ਮਹਾਰਾਜ ਦੀ ਬਾਣੀ ਖਾਲਸਾ ਜੀ ਸਤਿਗੁਰਾਂ ਦੀ ਸਾਨੂੰ ਦੱਸਦੀ ਹੈ। ਤੇ ਉਸ ਵਾਹਿਗੁਰੂ ਨੂੰ ਯਾਦ ਕਰੀਏ, ਉਸ ਵਾਹਿਗੁਰੂ ਦੇ ਗੁਣ ਗਾਈਏ ਭਾਈ, ਤਾਂ ਹੀ ਮਨੁੱਖਾ ਜਨਮ ਸਫਲਾ ਹੈ। ਮਹਾਰਾਜ ਕਹਿੰਦੇ ਸਾਰਿਆਂ ਘਟਾਂ ਦੇ ਵਿੱਚੋਂ ਵਾਹਿਗੁਰੂ ਪਰਮੇਸ਼ਰ ਬੋਲਦਾ, ਸਾਰਿਆਂ ਘਟਾਂ ਦੇ ਵਿੱਚ ਵਸਿਆ ਹੋਇਆ ਹੈ, ਤੇ ਉਹਨੂੰ ਭਾਈ ਯਾਦ ਕਰਿਆ ਕਰ, ਤੇਰੇ ਅੰਦਰ ਬੈਠਾ। ਸਭਨੀ ਘਟੀ ਸ਼ਾਹ ਵਸੈ, ਸ਼ਹਿ ਬਿਨ ਘਟ ਨਾ ਕੋਏ। ਕਹਿੰਦੇ ਸਾਰਿਆਂ ਘਰਾਂ ਦੇ ਵਿੱਚ, ਸਾਰਿਆਂ ਦਿਲਾਂ ਦੇ ਅੰਦਰ ਕੰਤ ਵਾਹਿਗੁਰੂ ਵਸ ਰਿਹਾ, ਤੇ ਬਗੈਰ ਵਾਹਿਗੁਰੂ ਜੀ ਤੋਂ ਕੋਈ ਵੀ ਦਿਲ ਐਸਾ ਨਹੀਂ ਹੈ ਖਾਲਸਾ ਜੀ। ਨਾਨਕ ਤੇ ਸੁਹਾਗਣੀ ਜਿਨ੍ਹਾਂ ਗੁਰਮੁਖ ਪ੍ਰਗਟ ਹੋਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਉਹ ਭਾਗਾਂ ਵਾਲੀਆਂ ਜੀਵ ਇਸਤਰੀਆਂ ਹਨ, ਬਹੁਤ ਭਾਗਾਂ ਵਾਲੀਆਂ ਜੀਵ ਇਸਤਰੀਆਂ ਹਨ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰਗਟ ਕਰ ਲਿਆ ਹੈ, ਅਕਾਲ ਪੁਰਖ ਜੀ ਨੂੰ ਪ੍ਰਤੱਖ ਕਰ ਲਿਆ ਹੈ, ਉਹਨਾਂ ਦੇ ਵੱਡੇ ਭਾਗ ਹਨ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਔਖੀ ਘਾਟੀ ਹੈ, ਤਾਂ ਮਹਾਰਾਜ ਨੇ ਇੱਥੇ ਲਿਖਿਆ ਹੈ, ਤਾਂ ਉਹ ਵਾਲਾ ਬਚਨ ਹੈ ਖਾਲਸਾ ਜੀ। ਆਪਾਂ ਉਹ ਬਚਨ ਉਹੋ ਜਿਹੀਆਂ ਜਗ੍ਹਾ ਤੇ ਲਾ ਲੈਂਦੇ ਹਾਂ, ਉਹ ਬਚਨ ਸਾਰੇ ਥਾਈਂ ਕੰਮ ਕਰਦਾ। ਜਾਉ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਿ ਜੇ ਭਾਈ ਤੂੰ ਪ੍ਰੇਮ ਹੈ ਤੇਰੇ ਹਿਰਦੇ ਵਿੱਚ, ਤੂੰ ਪ੍ਰੇਮ ਕਰਨਾ ਚਾਹੁੰਦਾ, ਜੇ ਤੇਰੇ ਹਿਰਦੇ ਵਿੱਚ ਉਤਸ਼ਾਹ ਹੈ, ਪ੍ਰੇਮ ਹੈ, ਤੇ ਫਿਰ ਸਿਰ ਨੂੰ ਆਪਣੇ ਨੂੰ ਹਥੇਲੀ ਉੱਤੇ ਰੱਖ ਤੇ ਸਾਰਾ ਕੁਝ ਛੱਡ ਕੇ ਮੇਰੇ ਵੱਲ ਨੂੰ ਆ ਜਾ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਜਿਹੜਾ ਭਗਤੀ ਦਾ ਮਾਰਗ ਹੈ, ਜੇ ਉਹਦੇ ਉੱਤੇ ਪੈਰ ਧਰਨਾ ਹੈ, ਜੇ ਇਹਦੇ ਉੱਤੇ ਤੁਰਨਾ ਹੈ, ਤੇ ਫਿਰ ਜਿਹੜਾ ਮਹਾਰਾਜ ਕਹਿੰਦੇ ਸੀਸ ਦੀਜੈ, ਸਿਰ ਦੇ ਦੇ ਸਾਨੂੰ, ਲੋਕਾਂ ਦੀ ਲੱਜਿਆ ਦੀ ਪਰਵਾਹ ਨਾ ਕਰ, ਫਿਰ ਤੂੰ ਤੁਰਿਆ ਆ, ਅਸੀਂ ਤੈਨੂੰ ਪਾਰ ਲਾ ਦਿਆਂਗੇ। ਮਹਾਰਾਜ ਸੱਚੇ ਪਾਤਸ਼ਾਹ ਐਵੇਂ ਸਾਨੂੰ ਸਮਝਾਉਣਾ ਕਰਦੇ ਆ। ਸੋ ਖਾਲਸਾ ਜੀ, ਗਿਆਨ ਤੋਂ ਹੀਣਾ ਬੰਦਾ ਉਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੀ ਖੇਡ ਨੂੰ ਕੀ ਸਮਝ ਸਕਦਾ? ਉਹਨੂੰ ਕੀ ਪਤਾ ਆਤਮਿਕ ਜੀਵਨ ਕੀ ਹੁੰਦਾ। ਮਹਾਰਾਜ ਕਹਿੰਦੇ ਗਿਆਨ ਹੀਣੰ ਅਗਿਆਨ ਪੂਜਾ, ਤੇ ਗਿਆਨ ਤੋਂ ਹੀਣਾ ਹੋਇਆ ਮਨੁੱਖ, ਜਿਹੜੇ ਗਿਆਨੀ ਲੋਕ ਹਨ ਉਹ ਅਗਿਆਨਤਾ ਦੀ ਪੂਜਾ ਕਰਦੇ ਹਨ। ਸੋ ਇਸ ਕਰਕੇ ਅੰਧ ਵਰਤਾਵਾ ਦੂਜਾ ਭਾਵ, ਜਿਹੜਾ ਦੂਜਾ ਦਵੈਤ ਭਾਵ ਹੈ ਉਹ ਖਾਲਸਾ ਜੀ ਅੰਧ ਵਰਤਾਵਾ ਭਾਵ ਹਨੇਰਾ ਹੀ ਹੈ, ਅੰਨ੍ਹਿਆਂ ਵਾਲਾ ਰਾਹ ਹੀ ਹੈ। ਇਸ ਕਰਕੇ ਭਾਈ ਨਾਮ ਜਪੋ, ਬਾਣੀ ਪੜ੍ਹੋ। ਬਾਣੀ ਤੋਂ ਬਿਨਾਂ ਕੋਈ ਖਾਲਸਾ ਜੀ ਤੁਹਾਨੂੰ ਸੁੱਖ ਨਹੀਂ ਜੇ ਦੇ ਸਕਦਾ। ਗੁਰੂ ਤੋਂ ਬਿਨਾਂ ਗਿਆਨ ਨਹੀਂ ਆ ਸਕਦਾ, ਧਰਮ ਤੋਂ ਬਿਨਾਂ ਧਿਆਨ ਨਹੀਂ ਲੱਗ ਸਕਦਾ। ਸੋ ਇਹ ਮਹਾਰਾਜ ਦੇ ਬਚਨ ਹਨ, ਗੁਰ ਬਿਨ ਗਿਆਨ ਧਰਮ ਬਿਨ ਧਿਆਨ। ਗੁਰੂ ਤੋਂ ਬਿਨਾਂ, ਗੁਰੂ ਤੋਂ ਬਗੈਰ ਬ੍ਰਹਮ ਬੋਧ ਨਹੀਂ ਹੋ ਸਕਦਾ। ਤੇ ਖਾਲਸਾ ਜੀ ਈਮਾਨ ਤੋਂ ਬਿਨਾਂ ਸਿਮਰਨ ਪ੍ਰਾਪਤ ਨਹੀਂ ਹੁੰਦਾ। ਧਰਮ ਭਾਵ ਈਮਾਨ, ਤੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਡੂੰਘੀ ਸਾਂਝ ਗੁਰੂ ਨਾਲ ਨਹੀਂ ਬਣ ਸਕਦੀ, ਗਿਆਨ ਨਹੀਂ ਪ੍ਰਾਪਤ ਹੋ ਸਕਦਾ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਨੇ ਭਾਈ ਵਾਹਿਗੁਰੂ ਜੀ ਦਾ ਨਾਮ ਜਪੀਏ, ਨਾਮ ਗਾਈਏ, ਨਾਮ ਨੂੰ ਸਿਮਰੀਏ, ਕਿਉਂਕਿ ਬਿਨਾਂ ਨਾਮ ਤੋਂ ਇਸ ਸੰਸਾਰ ਵਿੱਚ ਹੋਰ ਕੋਈ ਸ਼ਕਤੀ ਵੱਡੀ ਨਹੀਂ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵੀ ਕਹਿੰਦੇ ਹਨ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਸਾਂਭਦਾ ਹੈ, ਬਾਣੀ ਪੜ੍ਹਦਾ, ਅਭਿਆਸ ਕਰਦਾ, ਉਹਨੂੰ ਬੇਅੰਤ ਖੁਸ਼ੀਆਂ ਪ੍ਰਾਪਤ ਹੁੰਦੀਆਂ। ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਰਹਿਮਤ ਕਿਰਪਾ ਸਦਕਾ ਜੋ ਆਈ ਹੈ। ਖਾਲਸਾ ਜੀ, ਇਹ ਹੱਡ ਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਇਹ ਵੀ ਖਾਲਸਾ ਜੀ ਦਾਸ ਦੀਆਂ ਵੀਡੀਓ ਸੁਣ ਕੇ ਉਹਨਾਂ ਨੇ ਦੱਸਣਾ ਕੀਤਾ ਕਿ ਮੇਰੀਆਂ ਦੋ ਧੀਆਂ ਤੇ ਇੱਕ ਬੱਚਾ ਹੈ। ਵੱਡੀ ਧੀ ਦੀ ਉਮਰ ਬੱਤੀ ਸਾਲ ਹੈ, ਦੂਜੀ ਜਿਹੜੀ ਬੇਟੀ ਹੈ ਉਹਦੀ ਤੀਹ ਸਾਲ ਹੈ ਤੇ ਜਿਹੜਾ ਬੇਟਾ ਹੈ ਉਹਦੀ ਛੱਬੀ ਸਾਲ ਉਮਰ ਹੈ। ਤੇ ਭਾਈ ਸਾਹਿਬ ਦੱਸਦੇ ਆ ਕਿ ਮੈਂ ਬੜੀ ਸੋਹਣੀ ਮਹਾਰਾਜ ਦੀ ਕਿਰਪਾ ਨਾਲ ਜੌਬ ਕਰਦਾ। ਪਹਿਲਾਂ ਖਾਲਸਾ ਜੀ ਉਹ ਵੇਰਕੇ ਪਲਾਂਟ ਦੇ ਵਿੱਚ ਸੀਗੇ ਤੇ ਉੱਥੇ ਉੱਥੋਂ ਰਿਟਾਇਰ ਹੋਏ ਨੇ ਤੇ ਕਾਫੀ ਉਮਰ ਉਹਨਾਂ ਦੀ ਹੋਈ ਹੈ। ਕਹਿੰਦੇ ਮੇਰਾ ਵਿਆਹ ਵੀ ਲੇਟ ਹੋਇਆ, ਉੱਤੋਂ ਮੇਰੇ ਬੱਚੇ ਵਿਆਹੁਣ ਵਾਲੇ ਨੇ, ਇਹਨਾਂ ਦਾ ਕੋਈ ਰਿਸ਼ਤਾ ਸਿਰ ਨਹੀਂ ਚੜ੍ਹਦਾ। ਤੇ ਉਹ ਕਿਤੇ ਖਾਲਸਾ ਜੀ ਉਹ ਦੱਸਦੇ ਕਿ ਮੈਂ ਵੈਸੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਮੱਥਾ ਟੇਕਣ ਜ਼ਰੂਰ ਜਾਂਦਾ ਰਿਹਾ ਤੇ ਮੈਂ ਕਦੇ ਬਹੁਤਾ ਧਿਆਨ ਨਹੀਂ ਦਿੱਤਾ, ਜਿਹੜੀਆਂ ਗੱਲਾਂ ਤੁਸੀਂ ਸੁਣਾਈਆਂ ਕਦੇ ਸੁਣੀਆਂ ਨਹੀਂ, ਉੱਥੇ ਵੇਖੀਆਂ ਨਹੀਂ, ਪਰ ਹੁਣ ਪਤਾ ਲੱਗਣ ਲੱਗ ਪਿਆ।
ਕਹਿੰਦੇ ਮੈਂ ਤੁਹਾਡੀ ਇੱਕ ਹੱਡਬੀਤੀ ਸੁਣਦਾ ਸੀ, ਮੈਂ ਵਾਕਈ ਵੀ ਸੁਣੀ ਆ, ਉਹ ਸੁਣ ਕੇ ਤੇ ਮੈਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਆਪਣੇ ਬੱਚਿਆਂ ਦੇ ਨਿਮਿਤ ਕਿ ਮਹਾਰਾਜ ਕਿਰਪਾ ਕਰਨ ਮੇਰੇ ਬੱਚਿਆਂ ਦਾ ਆਨੰਦ ਕਾਰਜ ਹੋ ਜਾਵੇ। ਕਹਿੰਦਾ ਮੈਂ ਅੰਮ੍ਰਿਤ ਵੇਲੇ ਉੱਠ ਕੇ ਪੰਜਾਂ ਬਾਣੀਆਂ ਦਾ ਪਾਠ ਕਰਨਾ, ਸ਼ਾਮ ਨੂੰ ਦੋ ਬਾਣੀਆਂ ਦਾ ਪਾਠ ਕਰਨਾ, ਗੁਰੂ ਘਰ ਚਲੇ ਜਾਣਾ, ਸੇਵਾ ਕਰਨੀ ਚੌਰ ਸਾਹਿਬ ਦੀ। ਇੱਦਾਂ ਕਹਿੰਦਾ ਮੈਂ ਮਹਾਰਾਜ ਦੇ ਚਰਨਾਂ ਵਿੱਚ ਹੌਲੀ ਹੌਲੀ ਸ਼ੁਰੂ ਕੀਤਾ। ਕਹਿੰਦੇ ਵੀ ਮਹਾਰਾਜ ਦੀ ਕਿਰਪਾ ਨਾਲ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਨਾ ਮਨ ਜਿਹੜਾ ਸੀ ਚਿੰਤੇ ਝੋਰੇ ਵੱਲੋਂ ਹਟ ਗਿਆ, ਚਿੰਤਾ ਝੋਰਾ ਹਟ ਗਿਆ। ਇਹ ਆਉਣ ਲੱਗ ਪਿਆ ਮਨ ਵਿੱਚ ਵੀ ਕੋਈ ਨਹੀਂ, ਗੁਰੂ ਸਾਹਿਬ ਕਰਨਗੇ। ਜਦੋਂ ਆਪਾਂ ਭਗਤੀ ਕਰਦੇ ਹਾਂ, ਅਭਿਆਸ ਕਰਦੇ ਹਾਂ, ਉਸ ਵੇਲੇ ਖਾਲਸਾ ਜੀ ਸਭ ਤੋਂ ਪਹਿਲਾਂ ਮਨ ਤਗੜਾ ਹੁੰਦਾ। ਜਿਹੜਾ ਮਨ ਰੋਂਦਾ ਰਹਿੰਦਾ, ਝੋਰਾ ਕਰਦਾ ਰਹਿੰਦਾ, ਉਹਦੇ ਵਿੱਚ ਤਾਕਤ ਆ ਜਾਂਦੀ। ਉਹ ਕਹਿਣ ਲੱਗ ਪੈਂਦਾ ਕੋਈ ਨਹੀਂ, ਗੁਰੂ ਸਾਹਿਬ ਜੋ ਕਰਨਗੇ ਉਹੀ ਹੋਊਗਾ। ਇੱਦਾਂ ਧਰਵਾਸ ਆਉਣ ਲੱਗ ਪੈਂਦਾ, ਬਾਣੀ ਧਰਵਾਸ ਦੇਣ ਲੱਗ ਪੈਂਦੀ। ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਉਹ ਭਾਈ ਸਾਹਿਬ ਦੱਸਦੇ ਕਿ ਤੁਹਾਡੀਆਂ ਹੱਡ ਬੀਤੀਆਂ ਹੋਰ ਸੁਣੀਆਂ ਤੇ ਉੱਥੋਂ ਸਾਨੂੰ ਪਤਾ ਲੱਗਾ ਵੀ ਕੋਈ ਸ਼ਹੀਦੀ ਦੇਗ ਵੀ ਹੁੰਦੀ। ਤੇ ਖਾਲਸਾ ਜੀ ਕਿਤੇ ਉਹਨਾਂ ਨੇ ਦਾਸ ਨਾਲ ਮੇਰੇ ਨਾਲ ਗੱਲ ਵੀ ਹੋਈ ਹੋਵੇ ਕਿ ਉਹਨਾਂ ਦੀ ਮੈਨੂੰ ਯਾਦ ਨਹੀਂ, ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਤੁਹਾਡੇ ਨਾਲ ਇੱਦਾਂ ਗੱਲ ਹੋਈ ਸੀ ਤੇ ਤੁਸੀਂ ਰਿਪਲਾਈ ਬਾਅਦ ਵਿੱਚ ਨਹੀਂ ਕੀਤਾ, ਦਾਸ ਜਿੰਨਾ ਬਿਜ਼ੀ ਹੁੰਦਾ। ਤੇ ਉਹ ਫਿਰ ਖਾਲਸਾ ਜੀ ਕਿਤੇ ਆਪ ਹੀ ਉਹਨਾਂ ਨੇ ਸੁਣ ਕੇ ਪੁੱਛ ਗਿੱਛ ਕੇ ਤੇ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਤੇ ਟਾਹਲਾ ਸਾਹਿਬ, ਪਹਿਲਾਂ ਉਹ ਸ਼ਹੀਦਾਂ ਸਾਹਿਬ ਰਸਤ ਲੈ ਕੇ ਉਹਨਾਂ ਨੇ ਦੱਸਿਆ ਵੀ ਇੱਥੇ ਨਹੀਂ ਰਗੜਾ ਲੱਗਦਾ। ਤੇ ਫਿਰ ਖਾਲਸਾ ਜੀ ਉੱਥੇ ਪੁੱਛਣ ਤੇ ਪਤਾ ਲੱਗਾ ਵੀ ਤੁਸੀਂ ਟਾਹਲਾ ਸਾਹਿਬ ਜਾਂ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਦੇ ਆਓ। ਤੇ ਭਾਈ ਸਾਹਿਬ ਕਹਿੰਦੇ ਵੀ ਮੈਂ ਉੱਥੇ ਜਾ ਕੇ ਰਸਤ ਲੈ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਟਾਹਲਾ ਸਾਹਿਬ ਵੀ ਰਸਤ ਦਿੱਤੀ ਤੇ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਵੀ। ਇੱਦਾਂ ਭਾਈ ਸਾਹਿਬ ਨੇ ਦੱਸਣਾ ਕੀਤਾ ਕਿ ਫਿਰ ਮੈਂ ਦੋਵਾਂ ਸਥਾਨਾਂ ਤੇ ਸ਼ਹੀਦੀ ਦੇਗ ਲੈ ਕੇ ਗਿਆ। ਤੇ ਕਹਿੰਦਾ ਮੈਂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕੀਤੀ ਵੀ ਸ਼ਹੀਦੋ ਸਿੰਘੋ ਵੀ ਬੜਾ ਸੁਣਿਆ ਵੀ, ਕਹਿੰਦਾ ਮੈਂ ਇੱਦਾਂ ਹੀ ਲਾ ਇੱਦਾਂ ਲੈ ਅਰਦਾਸ ਕੀਤੀ ਵੀ ਇੱਦਾਂ ਇੱਕ ਸਿੰਘ ਸੁਣਾਉਂਦੇ ਆ ਕਿ ਸ਼ਹੀਦੀ ਦੇਗ ਵਿੱਚ ਬੜੀ ਕਿਰਪਾ, ਬਹੁਤ ਮਿਹਰ ਹੈ ਮਹਾਰਾਜ, ਮੈਂ ਤੇ ਫਿਰ ਮੰਨਾਂ ਜੇ ਮੇਰੇ ਘਰ ਦੇ ਮਹਾਰਾਜ ਬੱਚੇ ਵਿਆਹੇ ਜਾਣ। ਮਹਾਰਾਜ ਸੱਚੇ ਪਾਤਸ਼ਾਹ ਜੇ ਕਿਰਪਾ ਕਰ ਦੋ ਤੇ ਮੈਂ ਹਰ ਮਹੀਨੇ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਜਿੰਨੀ ਹੋਊਗੀ ਮੇਰੇ ਕੋਲ ਹੋ ਸਕੂ ਤੇ ਮੈਂ ਤੁਹਾਡੇ ਦਰ 'ਤੇ ਰਸਤ ਭੇਜਿਆ ਕਰਾਂਗਾ, ਮਹਾਰਾਜ ਸ਼ਹੀਦੀ ਦੇਗ ਦੀ ਰਸਤ ਭੇਜਿਆ ਕਰਾਂਗਾ, ਕਿਰਪਾ ਕਰੋ ਮੇਰੇ ਕਾਰਜ ਸਫਲੇ ਹੋ ਜਾਣ। ਖਾਲਸਾ ਜੀ ਇੱਦਾਂ ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ 'ਤੇ ਰਗੜਾ ਲਵਾਇਆ। ਤੇ ਉੱਥੇ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਅਰਦਾਸ ਹੋਣੀ ਸੀ, ਲੇਟ ਗਏ ਸੀ ਤੇ ਉੱਥੇ ਪੁੱਛਿਆ ਗਿੱਛਿਆ, ਉਹਨਾਂ ਸਾਰਾ ਕੁਝ ਦੱਸ ਦਿੱਤਾ। ਤੇ ਖਾਲਸਾ ਜੀ ਉਹ ਭਾਈ ਸਾਹਿਬ ਕਹਿੰਦੇ ਮੈਂ ਉੱਥੇ ਅਰਦਾਸ ਕੀਤੀ, ਮਹਾਰਾਜ ਜੇ ਮੇਰੇ 'ਤੇ ਵੀ ਕਿਰਪਾ ਹੋ ਜਾਏ, ਜੇ ਸ਼ਹੀਦੀ ਦੇਗ ਦੀ ਕਲਾ ਵਰਤ ਜਾਵੇ ਤੇ ਹਰ ਮਹੀਨੇ ਸ਼ਹੀਦੀ ਦੇਗ ਦੀ ਰਸਤ ਮਹਾਰਾਜ ਮੈਂ ਦੇ ਕੇ ਜਾਇਆ ਕਰਾਂਗਾ। ਤੇ ਖਾਲਸਾ ਜੀ ਭਾਈ ਸਾਹਿਬ ਕਹਿੰਦੇ ਮੈਂ ਰਸਤ ਦੇ ਕੇ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਕੇ ਪ੍ਰਸ਼ਾਦਾ ਗੱਫਾ ਪਾਣੀ ਛਕ ਕੇ ਉੱਥੋਂ ਜਦੋਂ ਘਰ ਆਇਆ ਵਾਪਸ, ਤੇ ਭਾਈ ਸਾਹਿਬ ਦੱਸਦੇ ਆ ਕਿ ਤੀਜਾ ਦਿਨ ਸੀ, ਦੂਜਾ ਦਿਨ ਅਸੀਂ ਕਿਤੇ ਚਲੇ ਗਏ ਸਾਂ, ਤੀਸਰੇ ਦਿਨ ਦੀ ਗੱਲ ਹੈ। ਤੀਸਰੇ ਦਿਨ ਮਹਾਰਾਜ ਦੀ ਕਿਰਪਾ ਨਾਲ ਸਾਡੇ ਪਿੰਡ ਦਾ ਹੀ ਲੰਬੜਦਾਰ ਹੈ ਤੇ ਉਹਦੇ ਨਾਲ ਚਲੋ ਸਾਡੀ ਕਾਫੀ ਵਾਕਫੀ ਆ। ਤੇ ਉਹ ਇੱਕ ਦਿਨ ਅਸੀਂ ਬਾਹਰ ਮੈਂ ਖੜਾ ਸਾਂ ਤੇ ਥੋੜ੍ਹੇ ਜਿਹੇ ਕਹਿੰਦਾ ਘਰ ਦੇ ਬਾਹਰ ਅਸੀਂ ਨਾ ਮੈਂ ਫਲ ਵਾਲੇ ਬੂਟੇ ਲਾਏ ਆ ਤੇ ਮੈਂ ਉੱਥੇ ਥੋੜ੍ਹੀ ਬਹੁਤੀ ਗੋਡੀ ਕਰਦਾ ਸੀ। ਤੇ ਕਹਿੰਦਾ ਉਹ ਮੈਨੂੰ ਆ ਕੇ ਕਹਿੰਦਾ ਵੀ ਯਾਰ ਮੈਂ ਤਾਂ ਤੈਨੂੰ ਪਰਸੋਂ ਦਾ ਲੱਭਣ ਡਿਆ, ਜਿੱਦਣ ਦੀ ਸ਼ਹੀਦੀ ਦੇਗ ਕਰਾਈ ਸੀ ਉਦਣ ਦਾ ਹੀ ਉਹ ਲੱਭਣ ਡਿਆ ਸੀ। ਤੇ ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਆ ਦੱਸ। ਕਹਿੰਦਾ ਮੈਂ ਲੱਭਣ ਇਸ ਕਰਕੇ ਡਿਆ ਵਾਂ ਕਿ ਮੇਰੀ ਰਿਸ਼ਤੇਦਾਰੀ ਦੇ ਵਿੱਚ ਇੱਕ ਮੁੰਡਾ ਤੇ ਬਹੁਤ ਪੜ੍ਹਿਆ ਲਿਖਿਆ ਤੇ ਅੰਮ੍ਰਿਤਧਾਰੀ ਆ, ਤੇ ਮੈਂ ਚਾਹੁੰਦਾ ਤੇਰੀ ਵੱਡੀ ਕੁੜੀ ਦਾ ਵੀ ਉੱਥੇ ਰਿਸ਼ਤਾ ਕਰ ਦਈਏ, ਕਿਉਂਕਿ ਉਹ ਵੀ ਮੁੰਡਾ ਪੈਂਤੀਆਂ ਕੁ ਸਾਲਾਂ ਦਾ, ਤੇਰੀ ਧੀ ਵੀ ਕਾਫੀ ਉਮਰ ਦੀ ਹੋ ਗਈ ਹੈ, ਜੇ ਉੱਥੇ ਰਿਸ਼ਤਾ ਕਰਨਾ ਚਾਹੁੰਦਾ ਤੇ ਦੱਸ, ਮੈਂ ਤਾਂ ਪੁੱਛਣ ਆਇਆ ਸੀ। ਤੇ ਕਹਿੰਦਾ ਵੀ ਮੈਂ ਉਹ ਭਾਈ ਸਾਹਿਬ ਦੱਸਦੇ, ਕਹਿੰਦੇ ਮੈਂ ਉਦੋਂ ਹੀ ਮੇਰੇ ਹੱਥ ਵਿੱਚ ਨਾ ਰੰਬੀ ਸੀ ਤੇ ਕਹਿੰਦਾ ਮੈਂ ਰੱਖ ਕੇ ਤੇ ਉਦੋਂ ਹੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਦਾ ਨਾਮ ਲੈ ਕੇ ਤੇ ਨਮਸਕਾਰ ਕੀਤੀ ਤੇ ਸ਼ੁਕਰਾਨਾ ਕੀਤਾ, ਮਹਾਰਾਜ ਤੁਸੀਂ ਕਲਾ ਵਰਤਾ ਦਿੱਤੀ। ਕਹਿੰਦਾ ਮੈਂ ਉਹਨੂੰ ਪੁੱਛਿਆ ਵੀ ਤੂੰ ਕਿੱਦਣ ਆਇਆ ਸੀ? ਕਹਿੰਦਾ ਮੈਂ ਪਰਸੋਂ ਆਇਆ ਸੀ ਤੇ ਤੂੰ ਉਦਣ ਘਰੇ ਹੈ ਨਹੀਂ ਸੀ, ਕੱਲ੍ਹ ਵੀ ਆਇਆ ਸੀ ਤੂੰ ਘਰੇ ਹੈ ਨਹੀਂ ਸੀ, ਤੇ ਮੈਂ ਫਿਰ ਹੁਣ ਆਇਆ ਤੇ ਹੁਣ ਤੂੰ ਮੈਨੂੰ ਟੱਕਰ ਗਿਆ। ਉਹ ਭਾਈ ਸਾਹਿਬ ਦੇ ਕਹਿਣ ਦਾ ਮਤਲਬ ਸੀ ਵੀ ਜਿਸ ਦਿਨ ਸ਼ਹੀਦੀ ਦੇਗ ਦੀ ਰਸਤ ਦਿੱਤੀ ਸੀ ਉਸੇ ਦਿਨ ਹੀ ਖਾਲਸਾ ਜੀ ਰਿਸ਼ਤਾ ਆ ਗਿਆ। ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ ਤੇ ਮਹਾਰਾਜ ਦੀ ਰਹਿਮਤ ਹੋ ਗਈ। ਖਾਲਸਾ ਜੀ ਸਭ ਕੁਝ ਵੇਖਾ ਚਾਖਾ ਹੋ ਗਿਆ, ਕਹਿੰਦੇ ਰਿਸ਼ਤਾ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਵੱਡੀ ਧੀ ਦਾ ਕਹਿੰਦੇ ਵਿਆਹ ਕਰ ਦਿੱਤਾ ਸਤਿਗੁਰਾਂ ਦੀ ਕਿਰਪਾ ਨਾਲ। ਇਹ ਖਾਲਸਾ ਜੀ ਅੱਠ ਕੁ ਮਹੀਨੇ, ਸੱਤ ਅੱਠ ਮਹੀਨੇ ਪਹਿਲਾਂ ਦੀ ਗੱਲ ਹੈ ਜਿਹੜੀ ਇਹ ਭਾਈ ਸਾਹਿਬ ਜੀ ਨੇ ਸੁਣਾਉਣਾ ਕੀਤੀ ਹੈ। ਤੇ ਹੱਡ ਬੀਤੀ ਆਈ ਨੂੰ ਹੋ ਗਏ ਪੰਜ ਕੁ ਦਿਨ। ਉਦਣ ਉਹਨਾਂ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਫਿਰ ਮੈਂ ਹਰ ਮਹੀਨੇ ਸ਼ਹੀਦੀ ਦੇਗ ਦਿੰਦਾ ਤੇ ਉਹ ਧੀ ਮੇਰੀ ਵਿਆਹੀ ਗਈ। ਹੁਣ ਮਹਾਰਾਜ ਦੀ ਕਿਰਪਾ ਨਾਲ ਦੂਸਰੀ ਦੀ ਅਰਦਾਸ ਕੀਤੀ ਸੀ ਤੇ ਭਾਈ ਸਾਹਿਬ ਕਹਿੰਦੇ ਵੀ ਆ ਜਿੱਦਣ ਕਹਿੰਦੇ ਵੀ ਆ ਕੁਛ ਪੰਦਰਾਂ ਜਾਂ ਵੀਹ ਦਿਨ ਪਹਿਲਾਂ, ਜਿੱਦਾਂ ਮੰਨ ਲਓ ਪੰਜ ਦਿਨ ਪਹਿਲਾਂ ਉਹਨਾਂ ਹੱਡ ਬੀਤੀ ਸੁਣਾਈ ਹੈ, ਪੰਦਰਾਂ ਵੀਹ ਦਿਨ ਹੋਰ ਪਾ ਲਓ, ਜਿੱਦਾਂ ਪਿਛਲੇ ਮਹੀਨੇ ਦੀ ਗੱਲ ਲਾ ਲਓ। ਤੇ ਉਹਨਾਂ ਨੇ ਕਿਹਾ ਵੀ ਮੈਂ ਨਾ ਸ਼ਹੀਦੀ ਦੇਗਾਂ ਕਰਾਉਂਦਾ ਰਿਹਾ ਤੇ ਫਿਰ ਮੈਂ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਬਾਬਾ ਜੀ ਵੀ ਤੁਸੀਂ ਮੇਰੀ ਵੱਡੀ ਧੀ ਦਾ ਰਿਸ਼ਤਾ ਤੇ ਕਰਵਾਤਾ, ਕਿਰਪਾ ਕਰੋ ਜੇ ਛੋਟੀ ਦਾ ਵੀ ਹੋ ਜਾਵੇ, ਮਹਾਰਾਜ ਆਪਣੀ ਕਲਾ ਵਰਤਾਓ। ਤੇ ਭਾਈ ਸਾਹਿਬ ਕਹਿੰਦੇ ਪਿਛਲੇ ਮਹੀਨੇ ਛੋਟੀ ਦਾ ਵੀ ਰਿਸ਼ਤਾ ਹੋ ਗਿਆ। ਉਹ ਵੀ ਪਿੰਡ ਦੇ ਵਿੱਚੋਂ ਹੀ ਕਿਸੇ ਪਰਿਵਾਰ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਬੜਾ ਸੋਹਣਾ ਉਹ ਵੀ ਅੰਮ੍ਰਿਤਧਾਰੀ ਗੁਰਸਿੱਖ ਬੱਚਾ ਬਾਹਰ ਹੈ ਕੈਨੇਡਾ ਦੇ ਵਿੱਚ, ਤੇ ਉਹਦਾ ਰਿਸ਼ਤਾ ਉੱਥੇ ਹੋ ਗਿਆ। ਉਹ ਧੀ ਦਾ ਹੁਣ ਅਗਲੇ ਸਾਲ ਅਸੀਂ ਵਿਆਹ ਕਰਨਾ। ਤੇ ਭਾਈ ਸਾਹਿਬ ਨੇ ਸੁਣਾਉਣਾ ਕੀਤਾ ਵੀ ਜਿਹੜੇ ਲੋਕੀ ਕਈ ਮੈਂ ਮੈਸੇਜ ਕਮੈਂਟ ਪੜ੍ਹਦਾ ਜਿਹੜੇ ਕਹਿੰਦੇ ਲੈ ਸ਼ਹੀਦੀ ਦੇਗਾਂ ਨਾਲ ਕੀ ਹੁੰਦਾ, ਤੇ ਕਹਿੰਦਾ ਮੇਰੀ ਹੱਡ ਬੀਤੀ ਜ਼ਰੂਰ ਉਹਨਾਂ ਲੋਕਾਂ ਤੱਕ ਸੁਣਾਇਓ ਵੀ ਇਹਨਾਂ ਨੂੰ ਪਤਾ ਲੱਗ ਸਕੇ ਵੀ ਮੇਰੇ ਘਰ ਦੀ ਮਹਾਰਾਜ ਨੇ ਰੌਣਕ ਵਧਾ ਦਿੱਤੀ। ਮੈਂ ਚਿੰਤਾ ਝੋਰੇ ਵਿੱਚ ਸਾਂ ਵੀ ਮੇਰੀ ਉਮਰ ਵੀ ਜ਼ਿਆਦਾ, ਮੇਰੇ ਬੱਚਿਆਂ ਦੀ ਉਮਰ ਵੀ ਜ਼ਿਆਦਾ, ਕੀ ਪਤਾ ਮੇਰੇ ਕਦੋਂ ਸਵਾਸੇ ਨਿਕਲ ਜਾਣੇ ਆ, ਮੇਰੇ ਬੱਚਿਆਂ ਦੇ ਵਿਆਹ ਹੋਣੇ ਕਿ ਨਹੀਂ ਹੋਣੇ, ਕੋਈ ਕਰੂਗਾ ਕਿ ਨਹੀਂ ਕਰਾ ਕਰੂਗਾ। ਤੇ ਕਹਿੰਦੇ ਮੈਂ ਆਪ ਜੀ ਦੀਆਂ ਹੱਡ ਬੀਤੀਆਂ ਸੁਣ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਸ਼ਹੀਦੀ ਦੇਗ ਦੀ ਰਸਤ ਕਰਵਾਈ ਸੀ ਤੇ ਸਤਿਗੁਰਾਂ ਨੇ ਖਾਲਸਾ ਜੀ ਵੱਡੀ ਕਿਰਪਾ ਕਰਕੇ ਦੋਵਾਂ ਧੀਆਂ ਦਾ ਰਿਸ਼ਤਾ ਜਿਹੜਾ ਪੱਕਾ ਕਰਾਤਾ। ਇੱਕ ਵਿਆਹ ਦਿੱਤੀ ਉਹਨਾਂ ਨੇ ਤੇ ਇੱਕ ਦਾ ਪੱਕਾ ਰਿਸ਼ਤਾ ਹੋ ਗਿਆ। ਤੇ ਕਹਿੰਦਾ ਹੁਣ ਜਿੰਨਾ ਚਿਰ ਮੇਰੇ ਸਵਾਸੇ ਆ ਮੈਂ ਹਰ ਮਹੀਨੇ ਭਾਵੇਂ ਇੱਕ ਮਹੀਨੇ ਦੋਵਾਂ ਮਹੀਨਿਆਂ ਦੀ ਇਕੱਠੀ ਦੇਵਾਂ, ਇੱਦਾਂ ਰਸਤ ਦੇ ਕੇ ਆਊਂਗਾ, ਹਰ ਮਹੀਨੇ ਜਾ ਕੇ ਦੇ ਕੇ ਆਵਾਂਗਾ, ਮਹਾਰਾਜ ਕਿਰਪਾ ਕਰਨ। ਐਵੇਂ ਖਾਲਸਾ ਜੀ ਸਤਿਗੁਰ ਕਾਜ ਸਵਾਰਦੇ ਆ, ਜਿਨ੍ਹਾਂ ਦੇ ਫਿਰ ਸਵਰਦੇ ਆ, ਉਹ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰਾਂ ਦੇ ਚਰਨਾਂ ਨਾਲ ਜੁੜਦੇ ਆ।
ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਤੇ ਕਈ ਖਾਲਸਾ ਜੀ ਮੇਰੇ ਵਰਗੇ ਥੋੜ੍ਹੇ ਦਿਲੇ ਉਹ ਝੂਰੀ ਜਾਂਦੇ ਝੂਰੀ ਜਾਂਦੇ, ਬਾਣੀ ਕੋਈ ਪੜ੍ਹਦੇ ਨਹੀਂ, ਇੱਕ ਸ਼ਹੀਦੀ ਦੇਗ ਕਰਾ ਕੇ ਕਹਿਣਗੇ ਸਾਡੇ ਕੰਮ ਨਹੀਂ ਬਣੇ ਜੀ, ਸਾਡਾ ਕੰਮ ਨਹੀਂ ਬਣ ਗਿਆ। ਭਾਈ ਛੇ ਸੌ ਸਾਢੇ ਛੇ ਸੌ ਦੀ ਰਸਤ ਕੀ ਹੁੰਦੀ? ਤੇ ਜੇ ਤੁਸੀਂ ਕਰਾਈ ਜਾਓ ਕੋਈ ਦੋ ਤਿੰਨ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਕਰਾਓ, ਕੀ ਪਤਾ ਕਦੋਂ ਮਹਾਰਾਜ ਨੇ ਸੁਣ ਲੈਣੀ, ਕਦੋਂ ਕਿਰਪਾ ਵਰਤ ਜਾਣੀ ਹੈ। ਜਦੋਂ ਖਾਲਸਾ ਜੀ ਉਹ ਰਗੜੇ ਲੱਗੇ ਹੋਈ ਜਿਹੜੀ ਰਸਤ ਵਾ, ਜਦੋਂ ਸਿੰਘ ਛਕਦੇ ਆ ਤੇ ਜੇ ਕਿਤੇ ਉਹਨਾਂ ਨੂੰ ਆਨੰਦ ਆ ਜਾਵੇ ਤੇ ਕੋਈ ਕਹਿ ਦੇਵੇ ਨਾ ਵੀ ਬਹੁਤ ਆਨੰਦ ਵਾਲੀ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਸੁੱਖ ਵਰਤਣ ਜਿਨ੍ਹਾਂ ਦੀ ਇਹ ਰਗੜਾ ਲੱਗਾ, ਜਿਨ੍ਹਾਂ ਦੀ ਅਰਦਾਸ ਹੋਈ ਆ, ਤੇ ਖਾਲਸਾ ਜੀ ਕਾਰਜ ਸਫਲੇ ਹੋ ਜਾਂਦੇ। ਸੋ ਐਵੇਂ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਕਿਰਪਾ ਕਰਦੇ। ਸੋ ਖਾਲਸਾ ਜੀ ਇੱਕ ਬੇਨਤੀ ਛੋਟੀ ਜਿਹੀ ਕਰਨੀ, ਇੱਥੇ ਹੱਡਬੀਤੀ ਦੀ ਸਮਾਪਤੀ ਸੀ। ਛੋਟੀ ਜਿਹੀ ਇੱਕ ਬੇਨਤੀ ਕਰਨੀ ਸੀ, ਜਿਹੜੀ ਦਾਸ ਖਾਲਸਾ ਜੀ ਤਿੰਨ ਧੀਆਂ ਜਿਨ੍ਹਾਂ ਦੀ ਆਪਾਂ ਜਿਨ੍ਹਾਂ ਦਾ ਬਾਪ ਹੈ ਨਹੀਂ ਤੇ ਉਹ ਪੜ੍ਹਦੀਆਂ ਨੇ ਤੇ ਉਹਨਾਂ ਦੀ ਫੀਸ ਆਪਾਂ ਤਾਰਦੇ ਹਾਂ, ਤੇ ਦਾਸ ਕੋਲੇ ਪਰਚੀਆਂ ਪਈਆਂ, ਮੈਂ ਹੁਣੀ ਕੋਸ਼ਿਸ਼ ਕਰਾਂਗਾ, ਮੇਰਾ ਸਮਾਂ ਨਹੀਂ ਲੱਗਦਾ। ਪਿਛਲੇ ਸਾਲ ਪਿਛਲੇ ਮਹੀਨੇ ਦਾਸ ਕਰਵਾ ਕੇ ਆਇਆ ਸੀ, ਉਹਨਾਂ ਦੀ ਦਸ ਦਸ ਹਜ਼ਾਰ ਦੀ ਜਿਹੜੀ ਤਨ ਫੀਸ ਸੀਗੀ, ਪਿਛਲੇ ਸਾਲ ਉਹਨਾਂ ਦੀ ਪੂਰੀ ਤਾਰ ਦਿੱਤੀ ਸੀ, ਇਸ ਸਾਲ ਦਸ ਦਸ ਤਿੰਨਾਂ ਧੀਆਂ ਦੀ ਤਾਰ ਦਿੱਤੀ ਸੀ। ਉਹਨਾਂ ਦੇ ਵਿੱਚੋਂ ਖਾਲਸਾ ਜੀ ਦੀ ਸਭ ਤੋਂ ਛੋਟੀ ਲੜਕੀ ਆ, ਉਹ ਕਿਤੇ ਘਰ ਉਹਨਾਂ ਦਾ ਖਾਲਸਾ ਜੀ ਬਹੁਤ ਜ਼ਿਆਦਾ ਜਿੱਦਾਂ ਮਾੜੇ ਹਾਲਤ ਨੇ, ਪਿਓ ਪੂਰਾ ਹੋ ਗਿਆ ਸੀ, ਮਾਂ ਤੇ ਤਿੰਨ ਧੀਆਂ ਤੇ ਇੱਕ ਛੋਟਾ ਜਿਹਾ ਭਰਾ ਆ, ਉਹ ਦੂਜੀ 'ਚ ਪੜ੍ਹਦਾ, ਤੇ ਐਵੇਂ ਖਾਲਸਾ ਜੀ ਗਰੀਬੀ ਦਾ ਹੀ ਵਕਤ ਗੁਜ਼ਾਰਦੇ ਆ। ਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਛੋਟੀ ਬੱਚੀ ਸੀ ਉਹ ਖਾਲਸਾ ਜੀ ਉਹਨੂੰ ਕਦੇ ਪੀਲੀਆ ਸੀ ਪਹਿਲਾਂ, ਤੇ ਉਹ ਕਿਸੇ ਨੇ ਵੇਖਿਆ ਨਹੀਂ, ਉਹ ਦਵਾਈ ਪਿੰਡੋਂ ਹੀ ਮਾੜੀ ਮੋਟੀ ਲੈਂਦੇ ਰਹੇ ਬੁਖਾਰ ਦੀ, ਉਹ ਬੁਖਾਰ ਨਹੀਂ ਸੀ, ਪੀਲੀਆ ਕਰਕੇ ਸਰੀਰ ਉਹਦਾ ਦੁਖਦਾ ਸੀ। ਤੇ ਪੀਲੀਆ ਖਾਲਸਾ ਜੀ ਸਿਰ ਨੂੰ ਚੜ੍ਹਨ ਕਰਕੇ ਉਹਨੂੰ ਗੁਰੂ ਰਾਮਦਾਸ ਹੌਸਪੀਟਲ ਜਿਹੜਾ ਹੋਠੀਆਂ ਆ ਉੱਥੇ ਦਾਖਲ ਪਰਸੋਂ ਚੌਥ ਦਾ ਕਰਾਇਆ। ਤੇ ਦਾਸ ਨੂੰ ਉਹਨਾਂ ਦਾ ਫੋਨ ਆਇਆ ਕਿ ਡਾਕਟਰਾਂ ਨੇ ਜਵਾਬ ਹੀ ਦੇ ਦਿੱਤਾ, ਡਾਕਟਰ ਕਹਿੰਦੇ ਵੀ ਦਿੱਲੀ ਲੈ ਜਾਓ ਜਾਂ ਕਿਤੇ ਲੈ ਜਾਓ, ਤੇ ਐਮਰਜੈਂਸੀ ਵਿੱਚ ਰੱਖੀ ਆ। ਤੇ ਖਾਲਸਾ ਜੀ ਉਹਨਾਂ ਨੇ ਦਾਸ ਨਾਲ ਕੰਟੈਕਟ ਕੀਤਾ ਸੀ ਤੇ ਦਾਸ ਨੇ ਇੱਕ ਡਾਕਟਰ ਨਾਲ ਵੀ ਗੱਲ ਕੀਤੀ, ਤੇ ਹੁਣ ਮੈਂ ਅੱਜ ਸ਼ਾਮ ਨੂੰ ਸ਼ਾਇਦ ਉੱਥੇ ਮਿਲ ਕੇ ਆਵਾਂ, ਵੀਡੀਓ ਬਣਾ ਕੇ ਲੈ ਕੇ ਆਵਾਂਗਾ, ਆਪ ਜੀ ਨੂੰ ਦਿਖਾ ਦੇਵਾਂਗਾ। ਤੇ ਉਹ ਬੱਚੀ ਦਾ ਖਾਲਸਾ ਜੀ ਜਿਹੜਾ ਖਰਚਾ, ਜੇ ਕੋਈ ਸੇਵਾ ਭੇਜਣੀ ਚਾਹੁੰਦਾ ਕੋਈ ਮਾਈ ਭਾਈ ਵੀਰ, ਤੇ ਜ਼ਰੂਰ ਦਾਸ ਨਾਲ ਕੰਟੈਕਟ ਕਰ ਲਵੇ। ਅੱਜ ਮੈਂ ਜਾਣਾ, ਵੇਖ ਕੇ ਆਉਣਾ ਕਿੰਨਾ ਖਰਚਾ, ਕਹਿੰਦੇ ਸੱਤ ਹਜ਼ਾਰ ਪੈਂਹਠ ਸੌ ਜਾਂ ਸੱਤ ਹਜ਼ਾਰ ਰੁਪਈਆ ਇੱਕ ਦਿਨ ਦਾ ਉਹ ਅੰਦਰ ਐਮਰਜੈਂਸੀ ਵਿੱਚ ਲੈਂਦੇ ਆ। ਤੇ ਉਹ ਕਹਿੰਦੇ ਸੀ ਵੀ ਦਸ ਕੁ ਦਿਨ ਜਾਂ ਬਾਰਾਂ ਦਿਨ ਪੰਦਰਾਂ ਦਿਨ ਰੱਖਣੀ ਪਊਗੀ ਅੰਦਰ ਐਮਰਜੈਂਸੀ ਵਿੱਚ, ਤੇ ਫਿਰ ਮੋੜਾ ਪੈ ਸਕਦਾ, ਉੱਦਾਂ ਕੋਈ ਗਰੰਟੀ ਨਹੀਂ। ਪਰ ਉਹ ਛੋਟੀ ਜਿਹੀ ਬੱਚੀ ਹੈ ਖਾਲਸਾ ਜੀ, ਕੋਈ ਬਹੁਤੀ ਉਮਰ ਨਹੀਂ ਉਹਦੀ, ਸ਼ਾਇਦ ਪੰਜਵੀਂ 'ਚ ਪੜ੍ਹਦੀ ਹੈ ਕਿ ਛੇਵੀਂ 'ਚ ਪੜ੍ਹਦੀ, ਇੰਨੀ ਕੁ ਉਮਰ ਆ, ਇੰਨੀ ਕੁ ਉਮਰ ਕਿੰਨੀ ਕੁ ਅੰਦਾਜ਼ਾ ਲਾ ਸਕਦੇ ਹੋ ਆਪ ਜੀ। ਤੇ ਖਾਲਸਾ ਜੀ ਉਹ ਬੱਚੀ ਵਾਸਤੇ ਜ਼ਰੂਰ ਜੇ ਕੋਈ ਮਦਦ ਕਰਨੀ ਚਾਹੁੰਦਾ ਤੇ ਜ਼ਰੂਰ ਗੁਰਮੁਖ ਪਿਆਰਾ ਕਰਿਓ। ਮੈਂ ਇਸ ਕਰਕੇ ਖਾਲਸਾ ਜੀ ਇਹ ਬੇਨਤੀ ਕਰ ਰਿਹਾ, ਕੋਈ ਮੰਗ ਨਹੀਂ ਰਿਹਾ, ਕਿਉਂਕਿ ਦਾਸ ਕੋਲੇ ਮਾਇਆ ਜਿੰਨੀ ਕੁ ਆਉਂਦੀ ਹੈ ਖਾਲਸਾ ਜੀ, ਉਹਦੇ ਨਾਲ ਜਿਹੜਾ ਖਰਚਾ ਜਿਹੜੇ ਜਿੱਦਾਂ ਗਰੀਬ ਬੀਬੀਆਂ ਨੂੰ ਆਪਾਂ ਰਾਸ਼ਨ ਦਿੰਦੇ ਹਾਂ ਉਹਦੇ ਵਿੱਚੋਂ ਨਿਕਲਦਾ, ਜਾਂ ਕੁਛ ਹੋਰ ਕਾਰਜ ਜਿਹੜੇ ਗਰੀਬਾਂ ਗੁਰਬਿਆਂ ਦੇ ਉਹਦੇ ਵਿੱਚੋਂ ਤਾਂ ਉੱਥੇ ਵਰਤੀ ਜਾਂਦੀ ਹੈ। ਕੋਈ ਬਹੁ ਬਹੁਤੀ ਮਾਇਆ ਖਾਲਸਾ ਜੀ ਦਾਸ ਕੋਲੇ ਤੇ ਨਾ ਤੇ ਕੋਈ ਗੁਰਮੁਖ ਪਿਆਰਾ ਭੇਜਦਾ ਇੰਨੀ ਮਾਇਆ, ਤੇ ਨਾ ਹੀ ਖਾਲਸਾ ਜੀ ਉਹ ਪੂਰੀ ਆਉਂਦੀ ਹੈ। ਫਿਰ ਮੈਂ ਇਸ ਕਰਕੇ ਬੇਨਤੀ ਕਰ ਦਿੰਦਾ ਵੀ ਜੇ ਕੋਈ ਸੇਵਾ ਕਰਨੀ ਚਾਹੁੰਦਾ ਇੱਕ ਦੋਵਾਂ ਦਿਨਾਂ ਦੇ ਵਿੱਚ ਜ਼ਰੂਰ ਦੱਸਿਓ। ਅੱਜ ਦਾਸ ਕੋਲੇ ਜਿੰਨੀ ਕੁ ਮਾਇਆ ਪਈ ਆ, ਉਹ ਮਾਇਆ ਆਪਾਂ ਉੱਥੇ ਦੇ ਆਉਣੀ ਹੈ। ਤੇ ਮੈਂ ਚਾਹੁੰਦਾ ਹਾਂ ਉਹ ਗਰੀਬ ਬੱਚੀ ਆ, ਉਹਦਾ ਬਾਪ ਵੀ ਸਿਰ ਤੇ ਨਹੀਂ, ਤੇ ਆਪਾਂ ਇਹੋ ਜਿਹੇ ਗਰੀਬ ਬੱਚਿਆਂ ਦੀ ਫਿਰ ਖਾਲਸਾ ਜੀ ਜਿਹੜੀ ਵੱਡੀ ਬੇਟੀ ਜਿਹੜੀ ਦਸਵੀਂ 'ਚ ਪੜ੍ਹਦੀ ਹੈ, ਉਹਦੀ ਵੀ ਆਪਾਂ ਫੀਸ ਤਾਰਦੇ ਹਾਂ। ਉਹ ਬੱਚੀ ਵੇਖ ਲਓ, ਆਪਣੇ ਵੱਲ ਵੇਖ ਕੇ ਅਸੀਂ ਗਏ ਸਾਂ, ਅਸੀਂ ਦੁਮਾਲੇ ਸਜਾਉਂਦੇ ਹਾਂ, ਬਾਣਾ ਪਾਉਂਦੇ ਹਾਂ, ਸਾਡੇ ਵੱਲ ਵੇਖ ਕੇ ਉਹ ਵੀ ਧੀ ਦੁਮਾਲਾ ਸਜਾਉਣ ਲੱਗ ਪਈ ਵੀ ਨਹੀਂ ਮੈਂ ਅੰਮ੍ਰਿਤਧਾਰੀ ਹੋਣਾ, ਮੈਂ ਗੁਰੂ ਕੀ ਸਿੰਘਣੀ ਬਣਨਾ, ਮਹਾਰਾਜ ਦੀ ਧੀ ਬਣਨਾ, ਵੀ ਤੁਸੀਂ ਮੇਰੀ ਸਾਡੀ ਮਦਦ ਕਰਦੇ ਹੋ, ਅਸੀਂ ਗੁਰਮੁਖ ਬਣਨਾ। ਸੋ ਖਾਲਸਾ ਜੀ ਬੜਾ ਉਹਨਾਂ ਵੱਲ ਵੇਖ ਕੇ ਮਨ ਖੁਸ਼ ਹੁੰਦਾ ਤੇ ਇਹ ਬੱਚੀ ਉਹਨਾਂ ਦੀ ਹੈ ਛੋਟੀ ਜੀ। ਇਹ ਮੇਰੀ ਅਪੀਲ ਹੈ, ਜੇ ਕੋਈ ਬੇਨਤੀ ਹੈ ਭਾਈ, ਜੇ ਕੋਈ ਸੇਵਾ ਕਰਨੀ ਚਾਹੁੰਦਾ ਜ਼ਰੂਰ ਦੱਸਿਓ। ਮਹਾਰਾਜ ਚੜ੍ਹਦੀ ਕਲਾ ਤੁਹਾਨੂੰ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।